ਤੇ ਸ਼ੁਕਰ ਕਰੋ ਜੀ, ਹਲੇ ਰੋਡ ਸ਼ੋਅ ਦੇ ਉਹਨਾਂ ਦਾ ਉਹਨਾਂ ਨੂੰ ਹੋਣ ਦਿੱਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤਾਂ ਉਹਨਾਂ ਨੇ ਰੋਡ ਸ਼ੋਅ ਹੋਣ ਹੀ ਨਹੀਂ ਦੇਣੇ। ਆਮ ਆਦਮੀ ਪਾਰਟੀ ਦਾ ਮੈਂਬਰ ਆ, ਆਮ ਆਦਮੀ ਪਾਰਟੀ ਦਾ ਹਿੱਸਾ ਵਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਆ।
ਸ਼੍ਰੋਮਣੀ Akali Dal ਨੂੰ ਸੋਲਾਂ ਸਾਲ ਤੋਂ ਸਮਰਥਨ ਦੇਣ ਵਾਲੇ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਆਪ ਵਿੱਚ ਸ਼ਾਮਲ ਹੋਣ ਮਗਰੋਂ ਪਵਨ ਕੁਮਾਰ ਟੀਨੂੰ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਹਮੇਸ਼ਾ ਖਜ਼ਾਨਾ ਖਾਲੀ ਹੋਣ ਦੀ ਗੱਲ ਕੀਤੀ ਹੈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਆਮ ਆਦਮੀ ਦਾ ਖਿਆਲ ਰੱਖ ਰਹੀ ਹੈ। ਉਹਨਾਂ ਕਿਹਾ ਕਿ ਲੋਕਤੰਤਰ ਦੀ ਬਹਾਲੀ ਲਈ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਇੱਕੋ ਇੱਕ ਸਰਕਾਰ ਹੈ ਜਿਸ ਨੇ ਲੋਕਤੰਤਰ ਨੂੰ ਬਹਾਲ ਕੀਤਾ ਹੈ। ਜਲੰਧਰ ਤੋਂ ਲੋਕ ਸਭਾ ਟਿਕਟ ਮਿਲਣ ਦੇ ਮੁੱਦੇ ਤੇ ਉਹਨਾਂ ਕਿਹਾ ਕਿ ਪਾਰਟੀ ਨੇ ਹਜੇ ਤੱਕ ਕੋਈ ਉਮੀਦ ਨਹੀਂ ਰੱਖੀ। ਪਾਰਟੀ ਵੱਲੋਂ ਉਹਨਾਂ ਨੂੰ ਜੋ ਵੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਉਸ ਨੂੰ ਇਮਾਨਦਾਰੀ ਨਾਲ ਨਿਭਾਉਣਗੇ।
ਕਰ ਲੋ, ਕਰ ਲੋ, ਕਰ ਲੋ, ਕਰ ਲੋ, ਲਿਆਓ, ਫੜਾ ਦੋ, ਫੜਾ ਦੋ।
यार, नीचे रखना है।
ਇੱਕ ਮਿੰਟ, ਉਹਨੂੰ ਸੈਂਟਰ ਚ ਆ ਲੈਂਦੇ ਯਾਰ। ਕਰ ਵੀ ਲਈ, ਫਿਰ ਵੀ ਅੜੀ ਜਾਂਦੇ।
ਸਾਈ ਲੋਨ ਹੈ, ਸਾਈ ਲੋਨ ਹੈ।
टीनू जी, Akali Dal छोड़ के आप आम आदमी पार्टी में शामिल हुए हो, पहले इसके बारे में।
देखो, आम आदमी पार्टी पंजाब में बहुत अच्छे काम कर रही है। बिजली के बिल नब्बे परसेंट लोगों के ज़ीरो आ रहे हैं। नौकरियों में कोई सिफारिश नहीं होती, आम लोगों के बच्चों को नौकरियां मिल रही हैं, अच्छी दवाइयाँ मिलती हैं आम आदमी क्लिनिक के ऊपर। और आप देख लो, किसी मुलाजिम से पूछ लो स्टेट गवर्नमेंट के, कभी खजाना बंद होने की बात सुनी है? कभी खजाना खाली होने की बात सुनी है अभी? जबकि पहले सरकारें थी, बोलते थे खजाना खाली है। अब सबके लिए काम हो रहा है। भगवंत सिंह मान जी समूची लीडरशिप ऐसी लीडरशिप है जो एक मजदूर के कहे पर काम करती है, एक मुलाजिम के कहे के अनुसार काम करती है।
तो
सो हम सबको हम सबको काम करना चाहिए। ਮੈਂ ਕਿਹਾ, ਦੇਖੋ, ਇਸ ਵੇਲੇ ਜਿਹੜੀ ਲੜਾਈ ਹੈ ਦੋ ਹਜ਼ਾਰ ਚੌਵੀ ਲੋਕ ਸਭਾ ਦੀ, ਉਹ ਦੋ ਧਿਰਾਂ 'ਚ ਹੋਣੀ ਹੈ। ਇੱਕ ਉਹ ਜਿਹੜੇ ਲੋਕਤੰਤਰ ਲਈ ਖਤਰਾ ਹੈ, ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ, ਔਰ ਦੂਸਰੇ ਪਾਸੇ ਉਹ ਜਿਹੜੇ ਲੋਕਤੰਤਰ ਬਹਾਲ ਕਰਨਾ ਚਾਹੁੰਦੇ ਆ, ਜਿਹੜੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਆ। ਆਮ ਆਦਮੀ ਪਾਰਟੀ ਸੰਵਿਧਾਨ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ, ਲੋਕਾਂ ਦੀਆਂ ਲੋੜਾਂ ਅਨੁਸਾਰ ਕੰਮ ਕਰਨ ਵਾਸਤੇ, ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਮੈਦਾਨ 'ਚ ਆਈ ਹੈ। ਸੋ ਮੈਂ ਵੀ ਆਪਣਾ ਫਰਜ਼ ਸਮਝਿਆ ਕਿ ਮੈਨੂੰ ਆਮ ਆਦਮੀ ਪਾਰਟੀ ਦੀ ਮਦਦ ਕਰਨੀ ਚਾਹੀਦੀ ਹੈ। ਔਰ ਦੇਖੋ, ਅੱਜ ਸਿਰਫ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜੇਲ੍ਹਾਂ 'ਚ ਕਿਉਂ ਪਾਇਆ ਜਾ ਰਿਹਾ, ਦੱਸੋ ਕਿਉਂ? ਕਿਉਂਕਿ ਖਤਰਾ ਹੀ ਉਹਨਾਂ ਕੋਲੋਂ ਆ। ਤੇ ਫਿਰ ਪੰਜਾਬੀਆਂ ਦੀ ਫਿਤਰਤ ਆ, ਜਿਹਦੇ ਨਾਲ ਜ਼ਿਆਦਤੀ ਹੁੰਦੀ ਹੈ ਨਾ, ਜ਼ੁਲਮ ਹੁੰਦਾ, ਉਹਦੇ ਨਾਲ ਖੜਦਾ ਉਹ।
ਟੀਨੂ ਜੀ,
ਤੇ ਮੈਂ ਵੀ ਖੜਨ ਦੀ ਕੋਸ਼ਿਸ਼ ਕੀਤੀ।
ਟੀਨੂ ਜੀ, ਕੁਮਾਰ ਰਿੰਕੂ ਵੀ ਜਿਹੜੇ ਅ, ਪਹਿਲਾਂ ਆਮ ਆਦਮੀ ਪਾਰਟੀ 'ਚ ਗਏ ਸੀ, ਹੁਣ ਉਹ ਬੀਜੇਪੀ 'ਚ ਚਲੇ ਗਏ ਨੇ, ਠੀਕ ਹੈ?
ਟਿਕਟ ਦੀ ਚਰਚਾ ਵੀ ਚੱਲ ਰਹੀ ਹੈ।
ਉਹਨਾਂ ਨੇ ਕਈ ਸਵਾਲ ਵੀ ਖੜੇ ਕੀਤੇ ਆਮ ਆਦਮੀ ਪਾਰਟੀ ਦੇ ਉੱਤੇ।
ਦੇਖੋ, ਗੱਲ ਇਹ ਆ ਵੀ ਇਹ ਤਾਂ ਮੈਂ ਹੈਰਾਨ ਆ ਵੀ ਥੋੜੇ ਜਿਹੇ ਸਮੇਂ 'ਚ ਹੀ ਇਸ ਜਲੰਧਰ ਦੇ ਵੋਟਰਾਂ ਨੇ ਉਹਨਾਂ ਨੂੰ ਐਮਪੀ ਬਣਾਤਾ, ਹਾਲਾਂਕਿ ਕੋਈ ਕੰਟਰੀਬਿਊਸ਼ਨ ਨਹੀਂ ਸੀ। ਉਹਨਾਂ ਨੂੰ ਐਮਪੀ ਬਣਾਤਾ। ਉਹਨਾਂ ਨੂੰ ਐਮਪੀ ਬਣ ਕੇ ਜਲੰਧਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨਾ ਚਾਹੀਦਾ ਸੀ, ਜਲੰਧਰ 'ਚ ਨਸ਼ੇ ਨੂੰ ਦੂਰ ਕਰਨ ਵਾਸਤੇ ਕੰਮ ਕਰਨਾ ਚਾਹੀਦਾ ਸੀ, ਗੈਰ ਕਾਨੂੰਨੀ ਧੰਦਿਆਂ ਨੂੰ ਬੰਦ ਕਰਵਾਉਣਾ ਚਾਹੀਦਾ ਸੀ। ਪਰ ਲੋਕ ਜਾਣਦੇ ਸਾਰਾ ਕੁਝ, ਇਹ ਪਬਲਿਕ ਹੈ, ਸਭ ਜਾਣਤੀ ਹੈ।
ਟੀਨੂ ਜੀ, ਟਿਕਟ ਦੀ ਚਰਚਾ ਵੀ ਚੱਲ ਰਹੀ ਹੈ, ਕਹਿੰਦੇ ਤੁਹਾਨੂੰ ਟਿਕਟ ਵੀ ਮਿਲ ਸਕਦੀ ਹੈ ਜਲੰਧਰ ਤੋਂ, ਜੇ ਪਾਰਟੀ ਟਿਕਟ ਦਿੰਦੀ ਹੈ, ਚੋਣ ਲੜੋਗੇ ਤੁਸੀਂ?
ਅਗਰ ਪਾਰਟੀ ਮੇਰੀ ਬੂਥ ਤੇ ਵੀ ਡਿਊਟੀ ਲਾਏਗੀ, ਜਿੱਥੇ ਵੀ ਲਾਏਗੀ, ਮੈਂ ਹਾਜ਼ਰ ਹਾਂ। ਮੈਂ ਸੋਲਾਂ ਸਾਲ ਸ਼੍ਰੋਮਣੀ Akali Dal 'ਚ ਕੰਮ ਕੀਤਾ, ਮੈਂ ਹਰ ਹੁਕਮ ਮੰਨਿਆ ਤੇ ਜੋ ਪਾਰਟੀ ਡਿਊਟੀ ਲਾਊਗੀ ਮੈਂ ਕਰੂੰਗਾ।
ਸੋਲਾਂ
अच्छा, एक चीज बता दीजिए टीनू जी कि
ਕੰਮ ਕੀਤਾ, ਉਸ ਤੋਂ ਬਾਅਦ ਸੋਲਾਂ ਸੋਲਾਂ ਤਰੀਕ ਨੂੰ ਸੀਐਮ ਸਾਹਿਬ ਵੱਲੋਂ ਟਿਕਟ ਅਨਾਉਂਸ ਕਰਦੇ, ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਦੇ ਵਿੱਚ ਸੀਟ ਦਿੱਤੀ ਜਾਂਦੀ, ਜੋ ਆ ਲੋਕਾਂ ਦੇ ਵਿੱਚ ਕਿੱਦਾਂ ਵਿੱਚ?
ਮੈਂ ਪਹਿਲਾਂ ਬੇਨਤੀ ਕੀਤੀ ਹੈ, ਜੋ ਮੇਰੀ ਜ਼ਿੰਮੇਵਾਰੀ ਲਗਾਉਣਗੇ, ਕਿਸੇ ਦੇ ਵੀ ਲਗਾਉਣਗੇ, ਅਸੀਂ ਸਾਰੇ ਹੀ, ਸਾਰੀ ਲੀਡਰਸ਼ਿਪ ਹਾਜ਼ਰ ਹੈ, ਅਸੀਂ ਕਰਾਂਗੇ।
Akali Dal ਤੋਂ ਕੋਈ ਨਾਰਾਜ਼ਗੀ?
ਟੀਨੂ ਜੀ, ਇੱਕ ਮਿੰਟ।
टीनू जी, टीनू बता दीजिए कि आज किसानों द्वारा भाजपा ने, भाजपा नेताओं का विरोध किया गया, लेकिन
एक मिनट, एक सवाल, एक सवाल, एक सवाल, और बीजेपी लीडर भी आपस में झगड़ते नजर आए हैं।
उन्हें प्रोटेस्ट नहीं करने दिया गया, तो क्या कैसे देखते हैं भाजपा की स्थिति को?
देखिए, भारतीय जनता पार्टी ने किसानों के साथ ज़्यादती की है, धोखा किया है, मजदूर के साथ ज़्यादती की है, पंजाब के साथ ज़्यादती की है। अब समय आ गया है, अब लोग अपना मतदान करके उनको जवाब दें।
आम आदमी पार्टी ने अभी अपने पेज को एक वीडियो शेयर की है, जिसमें बताया गया कि भाजपा की एक मीटिंग में भाजपा वर्कर ही आपस में उलझ पड़े, एक दूसरे में कुर्सियां चलाई, और क्या लग रहा है इसका?
ये तो भाजपा वाले बताएंगे क्यों उलझ रहे हैं, क्या उनको परेशानी है, उनको पूछो।
ਇਸ ਮੌਕੇ ਆਮ ਆਦਮੀ ਪਾਰਟੀ ਨੇ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਨੇ ਕਿਹਾ ਕਿ ਅਸੀਂ ਪਵਨ ਕੁਮਾਰ ਟੀਨੂ ਦਾ ਪਾਰਟੀ ਵਿੱਚ ਸਵਾਗਤ ਕੀਤਾ ਹੈ।
ਪਵਨ ਕੁਮਾਰ ਟੀਨੂ ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ, Akali Dal ਤੋਂ ਸਾਬਕਾ ਵਿਧਾਇਕ ਰਹੇ ਨੇ ਦੋ ਵਾਰ, ਤੇ ਹੁਣ ਉਹ ਆਮ ਆਦਮੀ ਪਾਰਟੀ ਸ਼ਾਮਿਲ ਹੋਏ। ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਹੁਣ ਇੱਕ ਜਿਹੜੀ ਮਜ਼ਬੂਤ ਸਥਿਤੀ ਤੇ ਹੈ?
ਬਹੁਤ ਵੱਡੀ ਮਜ਼ਬੂਤੀ ਦੇ ਨਾਲ, ਵੈਸੇ ਤਾਂ ਆਮ ਆਦਮੀ ਪਾਰਟੀ ਪਹਿਲਾਂ ਹੀ ਬਹੁਤ ਮਜ਼ਬੂਤ ਸੀ, ਪਰ ਹੁਣ ਹੋਰ ਵੱਡੀ ਮਜ਼ਬੂਤੀ ਦੇ ਨਾਲ ਆਮ ਆਦਮੀ ਪਾਰਟੀ ਜਲੰਧਰ ਦੇ ਵਿੱਚ ਜਿਹੜੀਆਂ ਤਿੰਨੋਂ ਪਾਰਟੀਆਂ ਨੇ, ਕਾਂਗਰਸ, ਭਾਰਤੀ ਜਨਤਾ ਪਾਰਟੀ ਔਰ Akali Dal, ਤਿੰਨਾਂ ਨੂੰ ਮਾਤ ਦੇ ਕੇ ਅਵਲ ਨੰਬਰ ਤੇ ਪਹੁੰਚੇਗੀ ਔਰ ਅਸੀਂ ਇਹ ਅਨੁਮਾਨ ਲਗਾ ਰਹੇ ਕਿ ਸ਼ਾਇਦ ਤਿੰਨਾਂ ਦੀ ਹੀ ਜ਼ਮਾਨਤਾਂ ਜ਼ਬਤ ਹੋ ਜਾਣ।
ਅੱਛਾ, ਗੱਲ ਕੀਤੀ ਜਾਵੇ ਤੇ ਅੱਜ ਬੀਜੇਪੀ ਦੀ ਮੀਟਿੰਗ ਹੋਈ ਹੈ ਲੁਧਿਆਣੇ ਔਰ ਆਪਸੀ ਉਹਦੇ ਵਿੱਚ ਲੜਾਈ ਝਗੜਾ ਦੇਖਣ ਨੂੰ ਮਿਲਿਆ ਹੈ, ਇੱਕ ਦੂਸਰੇ ਤੇ ਕੁਰਸੀਆਂ ਚਲਾਉਂਦੇ ਦੇਖੇ ਗਏ ਨੇ। ਆ- ਆਮ ਆਦਮੀ ਪਾਰਟੀ ਨੇ ਆਪਣੇ ਪੇਜ ਤੇ ਵੀਡੀਓ ਵੀ ਸ਼ੇਅਰ ਕੀਤੀ ਹੈ।
ਅੱਜ ਤੱਕ ਇਹ ਜਿਹੜਾ ਮੀਡੀਆ ਹੈਗਾ, ਤੁਹਾਨੂੰ ਪਤਾ ਹੀ ਹੈ, ਵੱਡੇ ਲੈਵਲ ਦਾ ਜਿਹੜਾ ਮੀਡੀਆ ਆਪਾਂ ਕਹਿੰਦੇ ਆ, ਇਹ ਮੈਨੀਪੂਲੇਟ ਕੀਤਾ ਹੋਇਆ। ਅੱਜ ਲੋਕਾਂ ਦੇ ਛੋਟੇ ਪੋੜਾਂ ਤੋਂ ਪਤਾ ਲੱਗ ਗਿਆ ਵੀ ਬੀਜੇਪੀ ਦੀ ਅੰਦਰੂਨੀ ਸਥਿਤੀ ਕੀ ਹੈ। ਉਹਨਾਂ ਦੀਆਂ ਆਪਣੀਆਂ ਲੜਾਈਆਂ ਤੇ ਮੁੱਕਦੀਆਂ ਨਹੀਂ ਹੈ, ਉਹਨਾਂ ਨੇ ਪੰਜਾਬ ਨੂੰ ਕੀ ਸੰਭਾਲਣਾ?
ਬੀਜੇਪੀ ਵੱਲੋਂ ਰੋਡ ਸ਼ੋਅ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਵੱਲੋਂ ਉਹਨਾਂ ਦੇ ਉੱਤੇ ਪ੍ਰਦਰਸ਼ਨ ਕਿਹੜੇ ਕੀਤੇ ਜਾ ਰਹੇ, ਗੱਡੀਆਂ ਦੇ ਹੰਗਾਮੇ।
ਇਹ ਤਾਂ ਸ਼ੁਕਰ ਕਰੋ ਜੀ, ਹਲੇ ਰੋਡ ਸ਼ੋਅ ਦੇ ਉਹਨਾਂ ਦਾ ਉਹਨਾਂ ਨੂੰ ਹੋਣ ਦਿੱਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤਾਂ ਉਹਨਾਂ ਨੇ ਰੋਡ ਸ਼ੋਅ ਹੋਣ ਹੀ ਨਹੀਂ ਦੇਣੇ, ਕਿਉਂਕਿ ਲੋਕੀ ਇੰਨੇ ਜ਼ਿਆਦਾ ਉਹਨਾਂ ਤੋਂ ਪਰੇਸ਼ਾਨ ਨੇ, ਉਹਨਾਂ ਦੀਆਂ ਨੀਤੀਆਂ ਤੋਂ ਇੰਨੇ ਪਰੇਸ਼ਾਨ ਨੇ, ਤੇ ਇਸ ਕਰਕੇ ਉਹਨਾਂ ਨੂੰ ਤੇ ਪਿੰਡਾਂ 'ਚ ਵੜਨ ਨਹੀਂ ਦੇਣਾ।
ਔਰ ਚਰਚਾਵਾਂ ਹੋ ਰਹੀਆਂ ਸੀ ਕਿ ਤੁਸੀਂ ਵੀ ਬੀਜੇਪੀ ਦੇ ਵਿੱਚ ਸੰਪਰਕ ਦੇ ਵਿੱਚ ਹੋ, ਤੁਹਾਡੀ ਵੀ ਮੀਟਿੰਗਾਂ ਹੋ ਚੁੱਕੀਆਂ ਕਿ ਬੀਜੇਪੀ 'ਚ ਜਾ ਰਹੇ ਹੋ?
ਇਹ ਇਹ ਕੋਰੀਆਂ ਅਫਵਾਹਾਂ ਨੇ। ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ।